ਮਲੇਰਕੋਟਲੇ ਮੰਡੀ ਦੀ ਵੀਡੀਓ ਦਾ ਬੋਲੀ ਹੋਣ ਤੋਂ ਬਾਅਦ ਦੀ। ਇੱਥੇ ਇੱਕ ਪੰਦਰਾਂ ਸੌ ਨੌ ਜੀਰੀ ਦੀਆਂ ਢੇਰੀਆਂ ਪਈਆਂ ਨੇ, ਇਹਦੀ ਬੋਲੀ ਹੋਈ ਆ ਤੇ ਮੈਂ ਤੁਹਾਨੂੰ ਦੱਸਦਾ ਕੀ ਕੀ ਰੇਟ ਵਿਕੀ ਆ। ਇਹ ਇਹ ਜੀਰੀ ਵਿਕੀ ਆ ਵੀਰੇ, ਆ ਪੱਲੇਦਾਰ ਭਰਦੇ ਨੇ। ਆਹ ਪਏ ਨੇ ਇਹਦੇ ਟੈਗ ਲਿਖੇ ਹੋਏ। ਕਮਿਸ਼ਨ ਏਜੰਟ ਚੁਤਾਲੀ ਨੰਬਰ, ਡੇਟ ਪੰਦਰਾਂ ਤਰੀਕ ਦਸਵਾਂ ਮਹੀਨਾ, ਰੇਟ ਇਕੱਤੀ ਸੌ ਪਚਾਨਵੇਂ। ਇੱਕ ਨਹੀਂ, ਕਈ ਟੈਗ ਲਿਖੇ ਹੋਏ ਦੇਖੋ, ਇਹ ਇਕੱਲਾ ਇਕੱਲਾ ਟੈਗ ਸਾਰੀਆਂ ਬੋਰੀਆਂ 'ਤੇ ਲੱਗਣਾ। ਇਹ ਭਰਤੀ ਹੁੰਦੀ ਆ। ਇੱਕ ਆਹ ਵਿਕੀ ਆ, ਆਹ ਢੇਰੀ ਆ, ਇਹ ਢੇਰੀ ਵਿਕੀ ਹੈ Baba Nag agro private limited, Tarn Taran. ਇਹ ਤਾਂ ਤਰਨ ਤਾਰਨ ਜੀਰੀ ਜਾਣੀ ਆ ਇਹ। ਬ੍ਰੋਕਰ ਮਲੇਰਕੋਟਲਾ, ਕਮਿਸ਼ਨ ਏਜੰਟ ਚੁਤਾਲੀ, ਰੇਟ ਇਕੱਤੀ ਸੌ ਨੱਬੇ ਰੁਪਈਏ, ਡੇਟ ਪੰਦਰਾਂ ਤਰੀਕ ਦਸਵਾਂ ਮਹੀਨਾ। ਇੰਨੀਆਂ ਕੀ ਬੋਰੀਆਂ ਕਿਸੇ। ਇੱਕ ਆਹ ਸਾਡੇ ਪੱਲੇਦਾਰ ਬੈਠੇ ਚਾਹ ਪੀਂਦੇ ਨੇ ਸਾਰੇ ਜਾਣੇ, ਆਹ ਢੇਰੀ ਭਰਦੀ ਆ। ਥੱਕ ਗਏ ਸਾਰੇ ਜਾਣੇ, ਸਾਰਾ ਦਿਨ ਕੰਮ ਕਰਦੇ ਥੱਕ ਜਾਂਦੇ ਨੇ। ਇਹ ਵੀ ਆ ਵੀ ਢੇਰੀ ਭਰਦੀ ਭਰੀ ਇਹਨਾਂ ਨੇ ਇੱਕ ਅੱਧੀ ਕੁ। ਇਹ ਵਿਕੀ ਆ ਇਕੱਤੀ ਸੌ ਪਝੱਤਰ ਰੁਪਈਏ। ਇਹ ਵੀ ਤਰੀਕ ਪੰਦਰਾਂ ਤਰੀਕ ਦਸਵਾਂ ਮਹੀਨਾ। ਇਹ ਸਾਰੀਆਂ ਪੰਦਰਾਂ ਜ਼ੀਰੋ ਨੌ ਦੀਆਂ ਢੇਰੀਆਂ ਸੀ। ਇੱਕ ਉਹ ਉੱਥੇ ਅਠਾਰਾਂ ਸੰਤਾਲੀ ਦੀ ਢੇਰੀ ਭਰੀ ਆ। ਇੱਕ ਸਾਡਾ ਆਹ ਪੱਲੇਦਾਰ ਆ, ਦੇਖ ਲੈ ਝਾੜੂ ਲਾਉਂਦਾ। ਇੱਕ ਆਹ ਢੇਰੀ ਭਰੀ ਆ, ਇਹ ਵੀ ਮੈਂ ਤੁਹਾਨੂੰ ਦਿਖਾਉਣਾ। ਅਠਾਰਾਂ ਸੰਤਾਲੀ ਦੀ ਆ, ਮਲੇਰਕੋਟਲਾ ਚੁਤਾਲੀ ਨੰਬਰ। ਇਹ ਹੈਗੀ ਆ ਅਠਾਰਾਂ ਸੰਤਾਲੀ ਜੀਰੀ ਅਠਾਈ ਸੌ ਪੰਜ, ਪੰਦਰਾਂ ਤਰੀਕ ਦਸਵਾਂ ਮਹੀਨਾ। ਇਹ ਜੀਰੀ ਅਠਾਰਾਂ ਸੰਤਾਲੀ ਆ, ਥੋੜ੍ਹੀ ਜਿਹੀ ਹਰੀ ਸੀ। ਉਹ ਦੇਖੋ, ਥੋੜ੍ਹਾ ਜਿਹਾ ਕੈਮਰੇ ਵਿੱਚ ਦੀਂਹਦਾ ਹੋਣਾ ਹਰਾ ਦਾਣਾ ਇਹਦੇ ਵਿੱਚ। ਰੇਟ ਕੱਲ੍ਹ ਨਾਲ ਦੀ ਨੇ ਬੱਤੀ ਸੌ, ਸਾਢੇ ਬੱਤੀ ਸੌ, ਤੇਤੀ ਸੌ ਰੁਪਈਏ ਢੇਰੀ ਵਿਕਦੀ ਆ। ਅਠਾਰਾਂ ਸੰਤਾਲੀ ਅਠਾਈ ਸੌ, ਉਨੱਤੀ ਸੌ, ਉਨੱਤੀ ਸੌ, ਪੌਣੇ ਉਨੱਤੀ ਸੌ, ਸਾਢੇ ਉਨੱਤੀ ਸੌ। ਰੇਟ ਉਹੀ ਦੱਸਦੇ ਆ ਜੋ ਵਿਕਦੀ ਆ। ਇਹ ਨਹੀਂ ਹੈਗਾ ਵੀ ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ ਜਾਂ ਫੋਲੋਅਰ ਵਧਾਉਣ ਦੇ ਲਈ ਝੂਠ ਬੋਲ ਦਈਏ ਵੀ ਇਹ ਇੰਨੇ ਰੇਟ ਵਿਕੀ ਆ, ਇੰਨੇ ਰੇਟ ਵਿਕੀ ਆ। ਤੁਹਾਨੂੰ ਟੈਗ ਦਿਖਾਏ ਨੇ ਬੋਰੀਆਂ 'ਤੇ ਲੱਗੇ ਹੋਏ। ਜਿਹੜੀ ਢੇਰੀ ਜਿਹੜੇ ਰੇਟ ਵਿਕੀ ਆ, ਉਹੀ ਦੱਸੇ ਆ। ਮੰਡੀ ਦੇ ਹਰ ਰੋਜ਼ ਰੇਟ ਪਾਏ ਜਾਂਦੇ ਨੇ ਡੇਲੀ ਮਾਰਨਿੰਗ।